ਸਤਿ ਸ੍ਰੀ ਅਕਾਲ ਦੋਸਤੋ, ਆਪ ਸਭ ਦਾ ਸਾਡੇ ਚੈਨਲ ਤੇ ਹਾਰਦਿਕ ਸਵਾਗਤ ਹੈ। ਦੋਸਤੋ, ਪ੍ਰੈਜ਼ੀਡੈਂਟ ਟਰੰਪ ਅਮਰੀਕਾ ਦੀ ਇਲੈਕਸ਼ਨ ਵਿੱਚ ਬਹੁਤ ਭਾਰੀ ਬਹੁਮਤ ਨਾਲ ਜਿੱਤ ਪਾ ਚੁੱਕੇ ਹਨ ਤੇ ਉਹਨਾਂ ਦੀ ਸਰਕਾਰ ਦੀ ਪਿਛਲੀ ਟਰਮ ਵਾਂਗੂ ਇਸ ਵਾਰ ਵੀ ਉਹ ਇਮੀਗ੍ਰੇਸ਼ਨ ਉੱਤੇ ਕਾਫੀ ਸਖਤ ਨੀਤੀਆਂ ਰਹਿਣਗੀਆਂ। ਜਿਸ ਤਰ੍ਹਾਂ ਕਿ ਪ੍ਰੈਜ਼ੀਡੈਂਟ ਟਰੰਪ ਨੇ ਲੋਕਾਂ ਨਾਲ ਵਾਅਦੇ ਕੀਤੇ ਹਨ, ਉਹ ਗੈਰ ਕਾਨੂੰਨੀ ਤੌਰ 'ਤੇ ਰਹਿ ਰਹੇ ਲੋਕਾਂ ਨੂੰ ਜਲਦ ਤੋਂ ਜਲਦ ਡੈਪੋਰਟ ਕਰਨਗੇ। ਉਹਨਾਂ ਦੀ ਸਰਕਾਰ ਦੇ ਪਹਿਲੇ 100 ਦਿਨਾਂ ਦੇ ਮੁੱਖ ਏਜੰਡਿਆਂ ਵਿੱਚ ਇਮੀਗ੍ਰੇਸ਼ਨ ਨੂੰ ਲੈ ਕੇ ਕਾਫੀ ਸਖਤ ਨੀਤੀਆਂ ਹਨ। ਇਸ ਵੀਡੀਓ ਵਿੱਚ ਅਸੀਂ ਇਹ ਸਭ ਤੇ ਚਰਚਾ ਕਰਾਂਗੇ ਕਿ ਕੀ ਪ੍ਰੈਜ਼ੀਡੈਂਟ ਟਰੰਪ ਇਸ ਡੈਪੋਰਟੇਸ਼ਨ ਦੇ ਕੰਮ ਨੂੰ ਕਰ ਵੀ ਸਕਣਗੇ ਕਿ ਨਹੀਂ, ਜੇ ਕਰ ਸਕਣਗੇ ਤੇ ਕਿਸ ਹੱਦ ਤੱਕ ਉਹ ਜਾਣਗੇ ਤੇ ਸਾਡੇ ਲੋਕਾਂ ਨੂੰ ਇਸ ਡੈਪੋਰਟੇਸ਼ਨ ਤੋਂ ਬਚਣ ਲਈ ਕੀ ਕੁਝ ਕਰਨਾ ਚਾਹੀਦਾ ਹੈ। ਵੀਡੀਓ ਦੇ ਐਂਡ ਵਿੱਚ ਆਪਾਂ ਰਿਫਿਊਜੀ ਕੇਸਾਂ ਤੇ ਵੀ ਇੱਕ ਨਜ਼ਰ ਮਾਰਾਂਗੇ ਕਿ ਇਸ ਸਮੇਂ ਲੋਕਾਂ ਨੂੰ ਰਿਫਿਊਜੀ ਕੇਸ ਅਪਲਾਈ ਕਰਨੇ ਚਾਹੀਦੇ ਹਨ ਜਾਂ ਨਹੀਂ, ਅਤੇ ਅਮਰੀਕਾ ਵਿੱਚ ਆਉਣ ਦੇ ਚਾਹਵਾਨ ਲੋਕਾਂ ਨੂੰ ਕੀ ਇਸ ਸਮੇਂ ਇਸ ਜੋਖਮ ਭਰਪੂਰ ਕਦਮ ਉਠਾਉਣਾ ਚਾਹੀਦਾ ਹੈ ਕਿ ਨਹੀਂ। ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰ ਦਿਓ ਤਾਂ ਜੋ ਅਜਿਹੀਆਂ ਜਾਣਕਾਰੀ ਭਰਪੂਰ ਵੀਡੀਓ ਆਪ ਤੱਕ ਪਹੁੰਚਦੀਆਂ ਰਹਿਣ। ਟਰੰਪ ਦੇ
Invoke the Alien Enemies Act of 1798. Did you know that? I had to go back that far. We couldn't find anything because modern day politicians, even sort of old time, nobody had the courage of these original people. Now we have a new president in Mexico. I suppose a very nice woman, they say. I haven't met her. And I'm going to inform her on day one or sooner that if they don't stop this onslaught of criminals and drugs coming into our country, I'm going to immediately impose a 25% tariff on everything they send in to the United States of America.
ਰੋਕ ਨਾ ਲਾ ਸਕੇ। ਇਸ ਹੱਦ ਤੱਕ ਟਰੰਪ ਤੇ ਉਸ ਦੀ ਟੀਮ ਇਮੀਗ੍ਰੇਸ਼ਨ ਨੀਤੀ ਨੂੰ ਲੈ ਕੇ ਪਲਾਨ ਬਣਾ ਚੁੱਕੇ ਨੇ ਤੇ ਉਹ ਸੀਨੇਟ ਤੱਕ ਨੂੰ ਚੇਂਜ ਕਰ ਦੇਣਾ ਚਾਹੁੰਦੇ ਨੇ ਤਾਂ ਕਿ ਪਿਛਲੀ ਵਾਰ ਵਾਂਗੂ ਕੋਈ ਵੀ ਉਹਨਾਂ ਦੇ ਪਾਲਿਸੀ ਬਣਾਈ ਹੋਈ ਨੂੰ ਸੀਨੇਟ ਰੋਕ ਨਾ ਸਕੇ। ਸੋ ਦੋਸਤੋ, ਇਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਪ੍ਰੈਜ਼ੀਡੈਂਟ ਟਰੰਪ ਨੇ ਤੇ ਉਸ ਦੇ ਰਿਪਬਲਿਕਨ ਪਾਰਟੀ ਦੇ ਮੇਨ ਮੈਂਬਰਾਂ ਨੇ ਪੂਰੀ ਤਿਆਰੀ ਕੀਤੀ ਹੋਈ ਆ ਕਿ ਉਹ ਪਹਿਲੇ ਦਿਨ ਤੋਂ ਹੀ ਕਿਸ ਤਰ੍ਹਾਂ ਆਪਣੀਆਂ ਨੀਤੀਆਂ ਨੂੰ ਇਨਫੋਰਸ ਕਰਨਗੇ। ਉਹਨਾਂ ਨੇ ਆਪਣੇ ਪਹਿਲੇ 100 ਦਿਨ ਦੇ ਤਿੰਨ ਏਜੰਡੇ ਮੇਨ ਰੱਖੇ ਨੇ। ਇੱਕ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ ਕਿ ਉਹ ਅਮਰੀਕਾ ਦੀ ਆਰਥਿਕਤਾ ਨੂੰ ਮੁੜ ਤੋਂ ਆਪਣੇ ਪੈਰਾਂ 'ਤੇ ਲਿਆਉਣਾ ਚਾਹੁੰਦੇ ਨੇ।
ਇੱਕ ਤੇ ਉਹ ਡਰਿਲਿੰਗ ਕਰਾਉਣਾ ਚਾਹੁੰਦਾ ਆਇਲ ਦੀ, ਤਾਂ ਕਿ ਅਮਰੀਕਾ ਸੈਲਫ ਰਿਲਾਇੰਟ ਹੋ ਸਕੇ ਅਤੇ ਆਹ ਜਿਹੜੀਆਂ ਲੜਾਈਆਂ ਦੇ ਵਿੱਚ ਪੈਸੇ ਲੱਗਣ ਡੇ ਨੇ, ਇਹਨਾਂ ਨੂੰ ਉਹ ਰੋਕਣਾ ਚਾਹੁੰਦਾ। ਅਤੇ ਦੂਸਰਾ ਉਹਦਾ ਮੇਨ ਕੰਮ ਆ ਇਮੀਗ੍ਰੇਸ਼ਨ, ਜਿਹੜੇ ਗੈਰ ਕਾਨੂੰਨੀ ਤੌਰ 'ਤੇ ਪ੍ਰਵਾਸੀ ਨੇ, ਉਹਨਾਂ ਨੂੰ ਇੱਥੋਂ ਜਲਦ ਤੋਂ ਜਲਦ ਕੱਢਿਆ ਜਾਵੇ। ਤੀਸਰਾ ਉਹ ਚਾਹੁੰਦਾ ਹੈ ਕਿ ਹਾਈ ਟੈਕਸ ਕੱਟ ਜਿਹੜੇ ਆ ਲੱਗਣ। ਇਹ ਕੰਮ ਤੇ ਤਿੰਨੇ ਹੀ ਜਿਹੜੇ ਆ ਉਹ ਪਹਿਲੇ 100 ਦਿਨਾਂ ਦੇ ਅੰਦਰ ਅੰਦਰ ਹੀ ਕਰ ਦੇਣਗੇ। ਸੋ ਮੈਂ ਇਸ ਸਮੇਂ ਆਪਣੀ ਰਿਸਰਚ ਤੋਂ ਮੌਜੂਦਾ ਹਾਲਾਤਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਆਪਣੇ ਜਿਹੜੇ ਅਮਰੀਕਾ ਆਉਣ ਦੇ ਚਾਹਵਾਨ ਮੁੰਡੇ ਨੇ, ਜੋ ਆਉਣਾ ਚਾਹੁੰਦੇ ਨੇ ਬਾਰਡਰ ਕ੍ਰੋਸ ਕਰਕੇ, ਉਹਨਾਂ ਨੂੰ ਇਹ ਬਿਲਕੁਲ ਸਲਾਹ ਨਹੀਂ ਦਿੰਦਾ ਕਿ ਉਹ ਆਪਣਾ 30-40 ਲੱਖ ਰੁਪਈਆ ਖਰਾਬ ਕਰਨ ਅਤੇ ਇੱਥੇ ਆਣ ਕੇ ਉਹਨਾਂ ਦਾ ਭਵਿੱਖ ਖਤਰੇ 'ਚ ਪੈ ਜਾਵੇ, ਉਲਟਾ ਉਹਨਾਂ ਨੂੰ ਜੇਲ੍ਹ ਤੋਂ ਬਾਅਦ ਫਿਰ ਡਿਪੋਰਟ ਕੀਤਾ ਜਾਵੇ। ਇੱਕ ਤਾਂ ਉਹਨਾਂ ਦੇ ਪੈਸੇ ਖਰਾਬ ਹੋਣ, ਇੱਕ ਉਹਨਾਂ ਦਾ ਟਾਈਮ ਖਰਾਬ ਹੋਵੇ। ਅਤੇ ਮੈਂ ਇਹ ਬਿਲਕੁਲ ਸਲਾਹ ਨਹੀਂ ਦਿੰਦਾ, ਕਿਉਂਕਿ ਪ੍ਰੈਜ਼ੀਡੈਂਟ ਅਤੇ ਉਸਦੀ ਟੀਮ ਇਸ ਵਾਰ ਆਪਣੀ ਪਿਛਲੀ ਨਮੋਸ਼ੀਜਨਕ ਜਿਹੜੀ ਉਹਨਾਂ ਦੀਆਂ ਫੈਸਲੇ ਲਾਗੂ ਨਹੀਂ ਹੋ ਸਕੀ ਸੀ, ਉਹਨਾਂ ਨੂੰ ਪੂਰਾ ਕਰਨ ਦੀ ਹਰ ਹਾਲਤ ਵਿੱਚ ਕੋਸ਼ਿਸ਼ ਕਰਨਗੇ। ਅਤੇ ਐਤਕੀ ਉਹਨਾਂ ਨੇ ਪੂਰਾ ਹੀ ਹੋਮਵਰਕ ਕੀਤਾ ਆ ਕਿ ਕਿੱਦਾਂ ਜੇ ਕੋਈ ਰੁਕਾਵਟ ਆਉਂਦੀ ਆ ਤਾਂ ਉਹਨੂੰ ਪਾਰ ਕਰਨਾ ਆ। ਜਦੋਂ ਜੱਜ ਉਹਨਾਂ ਦੇ ਆਪਣੇ ਹੋ ਗਏ, ਸੀਨੇਟ ਦੇ ਬਹਿਸ ਕਰਨ ਵਾਲੇ ਪਾਰਲੀਮੈਂਟ ਰਿਪਬਲਿਕਨ ਪਾਰਟੀ ਦੇ ਆਪਣੇ ਬਹੁਮਤ 'ਚ ਆ ਗਏ, ਅਤੇ ਪ੍ਰੈਜ਼ੀਡੈਂਟ ਜਿਹੜਾ ਵੀ ਬਿੱਲ ਜਾਂ ਔਡਰ ਪਾਸ ਕਰੂਗਾ, ਉਹ ਉਸ ਨੂੰ ਰੋਕਣ ਵਾਲੀ ਕੋਈ ਪਾਵਰ ਹੀ ਨਹੀਂ ਹੋਏਗੀ। ਸੋ ਇਸ ਸਮੇਂ ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਜਿਹੜੀ ਇਹਨਾਂ ਦੀ ਪਾਲਿਸੀ ਆ ਉਹਦਾ ਕੋਈ ਵਿਰੋਧ ਹੋਵੇ ਜਾਂ ਉਹ ਨਾ ਲਾਗੂ ਹੋਵੇ। ਦੂਸਰਾ ਇੱਕ ਉਹਨਾਂ ਨੂੰ ਇਹ ਜਿਹੜੇ ਡਿਪਾਰਟਮੈਂਟ ਨੇ, ਜਿੱਦਾਂ ਆਈਸ ਆ ਜਾਂ ਲੋਕਲ ਪੁਲਿਸ ਆ ਜਾਂ ਬਾਰਡਰ ਪੈਟਰੋਲ ਦੇ ਏਜੰਟ ਆ, ਇਹ ਇਹਨਾਂ ਨੂੰ ਬੜੀ ਹਾਈ ਲੈਵਲ 'ਤੇ ਲੋੜ ਪਊਗੀ, ਕਿਉਂਕਿ ਇੰਨੀ ਵੱਡੀ ਪੱਧਰ 'ਤੇ ਜਿਹੜੇ ਲੋਕੀ ਇੱਥੇ ਰਹਿ ਰਹੇ ਨੇ ਪਹਿਲਾਂ ਤੋਂ ਹੀ ਗੈਰ ਕਾਨੂੰਨੀ, ਉਹਨਾਂ ਨੂੰ ਜਾ ਕੇ ਲੱਭਣਾ, ਰਾਊਂਡ ਅਪ ਕਰਨਾ, ਫਿਰ ਉਹਨਾਂ ਨੂੰ ਜਾ ਕੇ ਉਹਨਾਂ ਦੇ ਕੇਸ ਦਵਾ ਦਵ ਕਰਕੇ ਉਹਨਾਂ ਨੂੰ ਉਸੇ ਵੇਲੇ ਡਿਪੋਰਟ ਕਰਨਾ, ਇਹ ਸਾਰੇ ਡਿਪਾਰਟਮੈਂਟਾਂ ਨੂੰ ਆਪਸੀ ਮਿਲਵਰਤਨ ਦੇ ਨਾਲ ਚੱਲਣਾ ਪਊਗਾ, ਤਾਂ ਜਾ ਕੇ ਪ੍ਰੈਜ਼ੀਡੈਂਟ ਟਰੰਪ ਦੀਆਂ ਜਿਹੜੀਆਂ ਇਹ ਪਾਲਿਸੀਆਂ ਨੇ ਇਹ ਲਾਗੂ ਹੋਣਗੀਆਂ। ਪਰ ਮੈਨੂੰ ਲੱਗਦਾ ਜੇ ਉਹਨਾਂ ਨੇ ਸਾਰਾ ਹੋਮਵਰਕ ਕੀਤਾ ਤਾਂ ਇਸ ਮੁੱਦੇ 'ਤੇ ਵੀ ਸੋਚਿਆ ਹੋਊਗਾ। ਬਾਕੀ ਗੱਲ ਰਹੀ ਰਿਫਿਊਜੀ ਕੇਸਾਂ ਦੀ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਵੀਡੀਓ ਦੇ ਸ਼ੁਰੂਆਤ ਵਿੱਚ ਕਿਹਾ ਸੀ, ਤਾਂ ਮੈਂ ਤੁਹਾਨੂੰ ਦੱਸਿਆ ਕਿ ਉਹ ਮੈਕਸੀਕੋ ਨੂੰ ਇੱਕ ਬਫਰ ਜ਼ੋਨ ਬਣਾਉਣਾ ਚਾਹੁੰਦੇ ਨੇ, ਜਿਸ ਕਿ ਜਿਹੜੇ ਵੀ ਮੁੰਡੇ ਆਉਂਦੇ ਨੇ ਬਾਰਡਰ ਕ੍ਰੋਸ ਕਰਕੇ, ਉਹਨਾਂ ਨੂੰ ਉੱਥੇ ਹੀ ਮੈਕਸੀਕੋ ਰੋਕ ਲਿਆ ਜਾਵੇ ਜਦੋਂ ਤੱਕ ਉਹਨਾਂ ਦੀ ਐਪਲੀਕੇਸ਼ਨ 'ਤੇ ਪੂਰੀ ਕਾਰਵਾਈ ਨਹੀਂ ਹੁੰਦੀ। ਸੋ ਉਹਨਾਂ ਦਾ ਇਹ ਪੱਤਾ ਵੀ ਕੱਟਿਆ ਗਿਆ, ਕਿਉਂਕਿ ਉਹ ਬਾਰਡਰ ਦੇ ਅੰਦਰ ਹੀ ਨਹੀਂ ਆਉਣ ਦੇਣਗੇ, ਉੱਥੇ ਹੀ ਰੱਖਣਗੇ। ਅਤੇ ਇਹ ਤਾਂ ਅੱਗੇ ਸਖਤ ਨੇ, ਇਹਨਾਂ ਨੇ ਨਹੀਂ ਕੋਈ ਇਹਨਾਂ ਦਾ ਕੇਸ ਜਿਹੜਾ ਪਾਸ ਹੋਣ ਦੇਣਾ। ਸੋ ਮੈਨੂੰ ਨਹੀਂ ਲੱਗਦਾ ਕਿ ਰਿਫਿਊਜੀ ਕੇਸ ਵੀ ਲਾਉਣਾ ਚਾਹੀਦਾ ਹੈ। ਸੋ ਵੀਰੋ ਅਤੇ ਭਰਾਵੋ, ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਕਰ ਦਿਓ ਤਾਂ ਜੋ ਜੋ ਵੀ ਕੋਈ ਅਪਡੇਟ ਹੁੰਦੀ ਹੈ ਮੈਂ ਤੁਹਾਨੂੰ ਜਲਦ ਤੋਂ ਜਲਦ ਮਿਲ ਸਕੇ।